ਸ਼ਾਰਟ ਵੀ ਲੈ ਲਿਓ ਇੱਦਾਂ ਹੀ, ਸ਼ਾਰਟ ਦੀ ਦਿੱਕਤ ਨਹੀਂ ਹੁੰਦੀ।
Thank you.
ਮਕਸਦ ਹੈ ਵੀ ਸ਼ੁਰੂ।
ਹਾਂ ਵੀਰ ਜੀ, ਪਹਿਲਾਂ thanks ਵੀਰ ਜੀ ਜਾਵੇ ਜੀ ਦਾ, ਇਹਨਾਂ ਨੇ ਕਿਹਾ ਚਾਹ ਦਾ ਕੱਪ ਪੀਣਾ। ਮੈਂ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਚੱਲਿਆ ਸੀਗਾ ਅਤੇ ਰਸਤੇ 'ਚ ਅੱਜ ਪੰਜਵੀਂ ਅਪੁਆਇੰਟਮੈਂਟ। ਅਸੀਂ ਪੰਜਾਬ ਨੂੰ ਇੱਕ ਗਿਫਟ ਦੇ ਰਹੇ ਹਾਂ ਹੋਰ ਵੀ, ਜਿੱਥੇ ਅਸੀਂ ਪੰਜਾਬ ਦਾ ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ ਆ ਟੋਟਲ ਪੰਜਾਬ ਦਾ, ਅਸੀਂ ਗਿਆਰਾਂ ਹਜ਼ਾਰ ਚੈੱਕਅਪ ਕਰ ਚੁੱਕੇ ਹਾਂ। ਵਰਲਡ ਕੈਂਸਰ ਕੇਅਰ ਇੱਕ ਉਹ ਸੰਸਥਾ ਦੁਨੀਆ ਦੇ ਵਿੱਚ ਜਿਹੜਾ ਅੱਠ ਕਿਸਮ ਦਾ ਕੈਂਸਰ ਸੜਕ 'ਤੇ ਫ੍ਰੀ ਚੈੱਕਅਪ ਕਰ ਦਿੰਦੇ ਆ, ਠੀਕ ਆ। ਇੱਕ B P, diabetes and free medicines, ਅਸੀਂ ਹਰ ਚੀਜ਼ ਫ੍ਰੀ ਦਿੰਦੇ ਹਾਂ। ਅਸੀਂ ਦਵਾਈ ਦੇ ਲੰਗਰ ਲਾਉਂਦੇ ਹਾਂ, ਤੁਸੀਂ ਜਲੇਬੀਆਂ ਦੇ। ਦਵਾਈ ਦਾ ਲੰਗਰ ਲੰਗਰ ਦੇਖਿਆ? ਮੈਂ ਵੀ ਸਵਾਲ ਕਰ ਲਾਂ ਤੁਹਾਨੂੰ, ਦਵਾਈ ਦਾ ਲੰਗਰ ਲੱਗਿਆ ਦੇਖਿਆ ਕਿਤੇ? ਨੋ।
ਮੈਡੀ ਮੈਡੀਕਲ ਕੈਂਪ ਨਿੱਕੇ ਮੋਟੇ ਲੱਗਦੇ ਆ।
ਉਹਨੂੰ ਕਿਹਾ ਹਾਂ, ਅਸੀਂ ਕੰਟੀਨਿਊ ਲੱਗ ਰਹੇ ਆ, ਮੇਰੀ ਮੌਤ ਤੋਂ ਬਾਅਦ ਵੀ ਲੱਗਣਗੇ।
ਹੂੰ।
ਮੌਤ ਕਿੱਡੀ ਵੱਡੀ ਸਟੇਟਮੈਂਟ ਦੇ ਦਿੱਤੀ।
ਜੀ।
ਤੁਸੀਂ ਆਹ ਬਿਲਡਿੰਗ ਬਣੀ ਆ ਤੇ ਪੰਜਾਹ ਕਰੋੜ ਲਾਤਾ, ਤੇ ਅਸੀਂ ਜਲੰਧਰ 'ਚ ਪੰਜਾਹ ਕਰੋੜ ਪਤਾ ਕਾਹਤੇ ਲਾਇਆ? ਜਾਗਰਤਾ ਦੇਣ ਨੂੰ, ਜਿਹਦਾ ਸਾਨੂੰ ਜ਼ੀਰੋ ਰਿਟਰਨ ਹੋਣੀ ਹੈ। ਇੱਕ ਨਾਨਕਸਰ ਜਗਰਾਉਂ ਦੇ ਕੋਲੇ ਬਣ ਗਿਆ, ਰੈਡੀ ਹੋ ਗਿਆ, ਪੱਚੀ ਕਰੋੜ ਦੇ ਨੇੜੇ ਉਹ 'ਤੇ ਲਾ ਦਿੱਤਾ।
ਜੀ।
ਅਨੰਦਪੁਰ ਸਾਹਿਬ ਦੇ ਵਿੱਚ ਸੌ ਕਿੱਲਾ ਸੌ ਏਕੜ ਜ਼ਮੀਨ ਲੈ ਲਈ, ਨੈਚੁਰੋਪੈਥੀ ਦਾ ਸੈਂਟਰ ਸੈਟਅਪ ਕਰ ਰਹੇ ਹਾਂ। ਯੂ ਐਨ ਓ ਕਹਿ ਰਹੀ ਹੈ ਵੀ ਲੋਕਾਂ ਨੂੰ ਗਾਈਡ ਕਰੋ ਵੀ ਕੈਂਸਰ ਦੀ ਰਾਜਧਾਨੀ ਪੰਜਾਬ ਬਣਿਆ ਪਿਆ, ਇਹਨੂੰ ਬਚਾਉਣਾ ਕਿਵੇਂ ਲੋਕਾਂ ਨੂੰ। ਤੁਹਾਡੀਆਂ ਬਹੁਤ ਜ਼ਿੰਮੇਵਾਰੀਆਂ। ਇੱਕ ਤਾਂ ਖਾਣ ਜੋਗੀ ਸਬਜ਼ੀ ਬੀਜੋ, ਕਹਿੰਦੇ ਰਸੋਈ ਠੀਕ ਕਰੋ, ਉਹਨੇ ਇੱਕ ਲਾਈਨ ਬਣਾ ਦਿੱਤੀ, ਰਸੋਈ ਠੀਕ ਕਰੋ। ਮੈਂ ਅਵੈ ਜੀ ਨੂੰ ਦੱਸ ਰਿਹਾ ਸੀ ਵੀ ਮੈਂ ਜਦੋਂ ਅੱਜ ਤੋਂ ਤਰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ, ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ ਚੁੱਲ੍ਹੇ 'ਚ, ਕੱਚਾ ਚੁੱਲ੍ਹਾ ਸੀ, ਚੰਗਾ ਪਰਿਵਾਰ ਸੀ ਨਾਲੇ, ਪਰ ਖਾਣ ਪਾਣ ਸਾਫ਼ ਸੀ। ਗੋਹੇ ਦੇ ਪੋਚੇ 'ਚ ਨਾ ਜਾਓ, ਕੱਚੇ ਚੁੱਲ੍ਹੇ ਚੁੰਤੇ 'ਚ ਨਾ ਜਾਓ। ਅੱਜ ਅਵੇ ਦੀ ਕਿਚਨ 'ਚ ਇਟਾਲੀਅਨ ਮਾਰਬਲ ਲੱਗਿਆ ਹੋਊ, ਮਾਰਬਲ ਖਾਣਾ ਤਾਂ ਨਹੀਂ ਖਾਣਾ, ਤਾਂ ਦੇਖੋ ਵੀ ਸਬਜ਼ੀਆਂ ਸਾਫ਼ ਹੈ ਸਪਰੇਆਂ ਤੋਂ ਬਿਨਾਂ, ਫਰਟੀਲਾਈਜ਼ਰ ਕਿੰਨਾ ਕੁ ਪਾਇਆ, ਕੇਲੇ ਫਰੂਟ ਉਹ ਯੂਪੀ ਵਾਲਾ ਲਾ ਕੇ ਕੈਮੀਕਲ ਪਕਾਈ ਜਾਂਦਾ, ਠੀਕ ਹੈ। ਅਸੀਂ ਮੱਝ ਗਾਂ ਨੂੰ ਵੀ ਸਾਫ਼ ਪਾਣੀ ਪਿਲਾਓ। ਮੈਨੂੰ ਆਏ ਨੂੰ ਸਾਫ਼ ਪਾਣੀ ਦੇ ਤਾ ਇਹਨੇ। ਜਿਹੜੀ ਮੱਝ ਹੈ ਭਦੌੜ ਦੀ ਜਾਂ ਗਾਂ ਜਿੱਥੋਂ ਦੁੱਧ ਆਉਂਦਾ, ਉਹ ਗੰਦੇ ਨਾਲੇ ਦਾ ਛੱਪੜ ਦਾ ਪੀਂਦੀ ਉਹ। ਕਿੰਨੇ ਕੁ ਸਿਆਣੀ ਕੌਮ ਆ ਤੁਸੀਂ? ਕੀ ਤੁਹਾਨੂੰ ਇਹ ਨਹੀਂ ਪਤਾ ਵੀ ਮੱਝ ਨੇ ਪੰਜਾਹ ਕਿੱਲੋ ਪਾਣੀ ਪੀਣਾ ਹੈ, ਗੰਦਾ ਪਿਆਦਾ ਤੇ ਪੰਜ ਕਿੱਲੋ ਦੁੱਧ ਦੇਣਾ ਤੁਹਾਨੂੰ, ਫਿਰ ਉਹ ਦਹੀਂ ਲੱਸੀ ਪਨੀਰ ਸਾਰਾ ਖਰਾਬ। ਮੈਂ ਤਾਂ ਕਹੀ ਸੀ ਬਹੁਤ ਪੜ੍ਹੇ ਲਿਖੇ ਆ, ਅੰਗਰੇਜ਼ਾਂ ਨੂੰ ਰੱਖ ਲੈਂਦੇ ਚੰਗੇ ਰਹਿੰਦੇ। ਕੁਛ ਚੰਗੀ ਆਏ ਨੂੰ ਗੈਸਟ ਨੂੰ ਪਾਣੀ ਦੀ ਬੋਤਲ ਜੀ ਦੇ ਦੇਣਗੇ ਵੀ ਆਹ ਪੀ, ਫਿਰ ਜਿਹੜੀ ਤੋਂ ਬਾਅਦ ਚਾਹ ਪਿਆਈ ਉਹ 'ਚ ਦੁੱਧ ਕਿਹੜਾ ਆਇਆ? ਉਹ ਭਦੌੜ ਦੇ ਛੱਪੜ ਦਾ ਗੰਦਾ ਪਾਣੀ ਮੱਝ ਗਾਂ ਨੇ ਪੀਤਾ, ਉੱਥੇ ਕੁੰਡਾ ਹੋ ਜਾਣਾ, ਦਹੀਂ ਲੱਸੀ ਪਨੀਰ ਉਹ ਦੁੱਧ ਦਾ ਬਣਨਾ, ਉਹ ਖਰਾਬ ਹੋ ਗਿਆ। ਰਸੋਈ 'ਚ ਫਿਰ ਸਾਫ਼ ਕੀ ਰਹਿ ਗਿਆ ਬਈ? ਪੱਥਰ ਤਾਂ ਖਾਣਾ ਨਹੀਂ, ਰਸੋਈ ਸਾਫ਼ ਕਰੋ। ਜੇ ਰਸੋਈ ਠੀਕ ਹੋ ਜੇ ਤਾਂ ਆ ਜ਼ਿੰਦਗੀ ਬਚ ਜਾਏਗੀ। ਜਿਹਦੇ ਘਰ ਕੈਂਸਰ ਆ ਜੇ ਨਾ ਦੋਸਤੋ, ਉਹ ਘਰ ਦੀ ਨਾ ਕੰਧਾਂ ਵੀ ਬੋਲਦੀਆਂ ਵੀ ਇੱਥੇ ਆਰਥਿਕ ਬਰਬਾਦੀ ਹੋ ਗਈ, ਉੱਜੜ ਜਾਂਦੇ ਆ ਘਰ। ਘਰ ਚੋਂ ਇੱਕ ਬੱਚਾ, ਮਾਂ, ਭੈਣ, ਨਾ ਨਾ ਇਹ ਉਮਰ ਦੇਖਦਾ। ਐਕਸੀਡੈਂਟ ਵੀ ਮੌਤ ਨਹੀਂ, ਜਿਵੇਂ ਰੋਡ 'ਤੇ ਐਕਸੀਡੈਂਟ ਹੁੰਦਾ ਉਹ ਵੀ ਨਹੀਂ ਜ਼ਿੰਦਗੀ ਦੇਖਦਾ ਵੀ ਇਹ ਬੱਚਾ ਹੈ, ਜਵਾਨ ਹੈ ਕਿ ਬੁੱਢਾ ਹੈ, ਇਵੇਂ ਕੈਂਸਰ ਹੈ।
ਕੈਂਸਰ ਵੀ ਹੋ
ਆਪਾਂ ਬਚਾ ਸਕਦੇ ਹਾਂ, ਅਸੀਂ ਤੁਹਾਡੇ ਨਾਲ ਲੱਗੇ ਹਾਂ।
ਬਿਲਕੁਲ
ਮੇਰੇ ਪੇਕੇ ਹੈ ਪੰਜਾਬ 'ਚ, ਇਹ ਤਾਂ ਨਹੀਂ ਕਿ ਮੈਂ ਇੰਗਲੈਂਡ 'ਚ ਰਹਿਣਾ। ਜਿਵੇਂ ਧੀ ਨਾ ਵਿਆਹੀ ਜਾਂਦੀ ਹੈ, ਭਾਵੇਂ ਅਸੀਂ ਬਾਹਰ ਚਲੇ ਗਏ, ਅਸੀਂ ਕਹਿੰਦੇ ਯਾਰ ਅਸੀਂ ਚੱਕ ਦਿੰਦੇ ਹਾਂ ਫੱਟੇ। ਸਾਰੇ ਇੰਡੀਆ 'ਚ ਹੈ, ਮੋਦੀ ਜੀ ਸਾਡੀਆਂ ਬੱਸਾਂ ਲਈ ਫਿਰਦੇ ਆ, ਗਡਕਰੀ ਜੀ ਨਾਗਪੁਰ ਲੈ ਗਏ ਸਾਨੂੰ, ਪਰ ਅਸੀਂ ਪਿੰਡ ਪਿੰਡ ਪਹੁੰਚ ਰਹੇ ਹਾਂ। ਤੁਸੀਂ ਵੀ, ਗੁਰੂ ਸਾਹਿਬ ਨੇ ਕਿਹਾ ਸੀ ਅਕਲੀ ਕੀਜੇ ਦਾਨ, ਸੋਚ ਕੇ ਦਾਨ ਕਰਿਆ ਕਰੋ। ਤੁਸੀਂ ਇੱਕ ਸ਼ਬਦ ਪੜ੍ਹਦੇ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪੜ੍ਹਦੇ ਆ?
ਜੀ।
ਕਦੇ ਉਸ ਗੋਲਕ 'ਚ ਪਾਇਆ? ਫਿਰ ਸ਼ਬਦ ਕਿਉਂ ਪੜ੍ਹਦੇ ਆ? ਪਾਇਆ ਉਸ ਗੋਲਕ 'ਚ ਕਦੇ? ਜਵਾਬ ਦਿਓ, ਮੈਂ ਜਵਾਬ ਮੰਗਦਾ। ਤੁਸੀਂ ਲੋਕਾਂ ਮੂਹਰੇ ਮਾਈਕ ਜੇ ਕਰਦੇ ਨੇ, ਮੈਂ ਤੁਹਾਨੂੰ ਸਵਾਲ ਕਰਦਾ, ਜਾਂ ਸ਼ਬਦ ਪੜ੍ਹਨਾ ਬੰਦ ਕਰ ਦਿਓ ਜਾਂ ਉਸ ਗੋਲਕ 'ਚ ਕੁਝ ਪਾਇਆ ਕਰੋ। ਜਿਹੜੀ ਗੁਰਦੁਆਰਾ ਮੰਦਿਰ 'ਚ ਗੋਲਕ ਪਈ ਆ, ਉਹਦੇ 'ਚ ਵੀ ਪਾਉਂਦੇ ਹਾਂ ਅਸੀਂ, ਉਹ ਗੁਰੂ ਦੀ ਗੋਲਕ ਹੈ। ਫਿਰ ਗਰੀਬ ਇੱਕ ਮਾਂ ਤੁਰ ਕੇ ਆਉਂਦੀ ਹੈ। ਕੱਲ੍ਹ ਮੈਂ ਅਜਨਾਲਾ ਸੀ, ਬਾਰਡਰ ਤੋਂ ਆਇਆ, ਇੱਕ ਮਾਂ ਮੇਰੇ ਕੋਲੇ ਆਈ। ਮੈਂ ਡਾਕਟਰ ਸਾਹਿਬ ਨੂੰ ਕਿਹਾ, ਇਹਨੂੰ ਤਾਂ ਦਿਸਦਾ ਨਹੀਂ ਯਾਰ। ਉਸੇ ਵਕਤ ਐਨਕਾਂ ਲਾਈਆਂ, ਕੋਈ ਸਰਟੀਫਿਕੇਟ ਨਹੀਂ ਲੋੜ ਦੀ, ਦੀਦੀ ਆ ਮੈਨੂੰ ਮਾਂ। ਖੰਘ ਆ ਰਹੀ ਸੀ, ਟੁੱਟੀਆਂ ਚੱਪਲਾਂ ਸੀ, ਠੀਕ ਹੈ। ਅਗਰ ਮੇਰੇ ਬੱਚੇ ਦਾ ਜਨਮ ਦਿਨ ਮੈਂ ਇੰਗਲੈਂਡ 'ਚ ਮਨਾਵਾਂ ਕਿ ਉਹ ਮਾਂ ਨਾ? ਬੋਲੋ। ਹੁਣ ਮੈਨੂੰ ਸਲਾਹ ਦਿਓਗੇ ਮਾਂ ਨਾ ਮਨਾ, ਤੇ ਤੁਸੀਂ ਕਿੱਥੇ ਮਨਾਉਂਦੇ ਆ?
ਠੀਕ ਹੈ ਜੀ,
ਹੋਟਲਾਂ 'ਚ, ਵੱਡੇ ਵੱਡਿਆਂ 'ਚ। ਥੱਲੇ ਉਤਰਿਆ ਆਓ, ਗਰੀਬੀ ਨੂੰ ਜੱਫੀ ਪਾਓ, ਬੜਾ ਆਨੰਦ ਆਏਗਾ। ਅਸਲ ਰੱਬ ਉੱਥੇ ਹੈ, ਕਿਸੇ ਉਸ ਗੋਲਕ ਨੂੰ ਲੱਭੋ ਜਿਸ ਗੋਲਕ ਨੂੰ ਲੋੜ ਹੈ। ਉਹ ਗੋਲਕ ਤੁਰ ਕੇ ਆਉਂਦੀ ਹੈ। ਇੱਕ ਤੁਸੀਂ ਉਹ ਗੋਲਕ 'ਚ ਪਾਉਂਦੇ ਆ ਕਿ ਗੁਰਦੁਆਰੇ 'ਚ ਨਾਂ ਬੋਲੇ ਵੀ ਕੁਲਵੰਤ ਸਿੰਘ ਨੇ ਦਸ ਹਜ਼ਾਰ ਰੁਪਇਆ ਦਿੱਤਾ ਇੰਗਲੈਂਡ ਵਾਲੇ ਨੇ, ਵੀ ਸਾਡਾ ਨਾਂ ਬੋਲਿਆ ਜਾਵੇ। ਇੱਕ ਪਾਸੇ ਕਹਿੰਦੇ ਆ ਗੁਰੂ ਸਾਡੀਆਂ ਗੱਲਾਂ ਜਾਣੀ ਜਾਣ, ਫਿਰ ਬੋਲਣ ਦੀ ਕੀ ਲੋੜ ਹੈ ਵੀ?
ਬਿਲਕੁਲ ਜੀ।
ਗੁਰੂ ਤੋਂ ਤਾਂ ਮੈਂ ਮੰਗਦਾ, ਮੈਂ ਮੰਗਤਾ, ਗੁਰੂ ਸਾਹਿਬ ਨਹੀਂ ਮੰਗਦੇ, ਮੈਂ ਮੰਗਤਾ, ਮੈਂ ਤਾਂ thanks ਕਰਨ ਜਾਂਦਾ। ਪਰ ਗੁਰੂ ਸਾਹਿਬ ਕਹਿੰਦਾ ਗੋਲਕ ਦੀ ਪਹਿਚਾਣ ਕਰ, ਉਹ ਸਭ ਠੀਕ ਹੋ ਸਕਦਾ। ਦਾਨ ਦੀ ਦਿਸ਼ਾ ਬਦਲੋ। ਤੁਹਾਡਾ ਸਾਰਾ ਪਚਾਨਵੇਂ ਪਰਸੈਂਟ ਦਾਨ ਮੰਦਰ, ਗੁਰਦੁਆਰੇ, ਜਗਰਾਤੇ, ਜਲੇਬੀਆਂ ਦੇ ਲੰਗਰ, ਇਹੀ ਕਹਤਾ। ਆਓ ਦੋਸਤੋ, ਦਵਾਈ ਦੇ ਲੰਗਰ ਲਾਈਏ।
ਸਰ, ਇਹਦੀ ਇੰਸਪੀਰੇਸ਼ਨ।
ਸਰ, ਤੁਸੀਂ ਸਾਰੀ ਦੁਨੀਆ ਘੁੰਮੀ ਆ, ਪੰਜਾਬ 'ਚ ਵੀ ਤੁਸੀਂ ਵਿਚਰਦੇ ਹੋ, ਤੁਸੀਂ ਕੈਂਸਰ ਬਾਰੇ ਜਾਗਰੂਕਤਾ ਚਲਾ ਰਹੇ ਹੋ।
ਹਾਂਜੀ।
ਮਤਲਬ ਜਿਵੇਂ ਤੁਸੀਂ ਛੱਪੜ ਵਾਲੀ ਗੱਲ ਕਹੀ ਆ, ਮੱਝਾਂ, ਚਲੋ ਮੱਝ ਨੂੰ ਤਾਂ ਸਾਫ਼ ਸੁਥਰਾ, ਜਿਹੜੀ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਮਿਲਾਵਟਖੋਰੀ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ ਹੂੰ ਜੀ ਆਹ ਜਿੰਨੇ ਖੜੇ ਆ ਤੁਸੀਂ ਸਾਰੇ ਪੰਜਾਬ ਦੇ ਹੀ ਆ ਕਿ ਯੂਪੀ ਬਿਹਾਰ ਦੇ ਆ?
ਬਿਲਕੁਲ ਜੀ।
ਪੁਲਿਸ ਵੀ ਪੰਜਾਬ ਦੀ ਤੇ ਤਹਿਸੀਲਦਾਰ ਵੀ ਪੰਜਾਬ ਦੇ, ਜਿਹੜੇ ਰਜਿਸਟਰੀਆਂ ਕਰਦੇ ਆ ਨਾ, ਜਿਹੜੇ ਰਾਹ 'ਚ ਹੀ ਫੜ ਫੜ ਲੈਂਦੇ ਪੈਸੇ, ਸਾਰੇ ਪੰਜਾਬ ਦੇ ਲੀਡਰ ਵੀ ਪੰਜਾਬ ਦੇ ਹੀ ਆ, ਕੋਈ ਬਾਹਰੋਂ ਤਾਂ ਆਇਆ ਨਹੀਂ।
ਹੂੰ।
ਅਸੀਂ ਕਰਪਟ ਸਟੇਟ ਬਣ ਚੁੱਕੇ ਹਾਂ। ਮੰਨੋ ਚੌਂਤੀ ਹਜ਼ਾਰ ਗੁਰਦੁਆਰਾ ਪੰਜਾਬ 'ਚ ਵੀ, ਉਹ ਗੁਰੂ ਘਰ ਤੋਂ ਸਿੱਖਿਆ ਕਿ ਰੱਬ ਤੋਂ ਡਰ ਹੈ ਤੁਹਾਡੇ ਦਿਲ 'ਚ?
ਡਰ ਹੈ ਵੀ ਪੈਸੇ ਮੇਰੇ ਨਹੀਂ, ਮੈਂ ਕਿਉਂ ਮੰਗਦਾ ਕਿਸੇ ਤੋਂ? ਅਕਾਲ ਪੁਰਖ ਤੋਂ ਮੰਗ, ਉਹ ਦੇ ਕੇ ਨਹੀਂ ਪਛਤਾਉਂਦਾ।
ਬਿਲਕੁਲ।
ਤਹਿਸੀਲਦਾਰ ਪਹਿਲਾਂ ਹੀ ਕਹਿੰਦਾ ਇੰਨੇ ਰਜਿਸਟਰੀ ਦੇ ਲੈਣੇ ਆ, ਲੈਂਦੇ ਨਾ। ਕੋਈ ਰਜਿਸਟਰੀ ਕਰਾ ਕੇ ਦਿਖਾ ਦਿਓ ਪੈਸੇ ਤੋਂ ਬਿਨਾਂ। ਉਹ ਪਹਿਲਾਂ ਹੀ ਬਾਹਰ ਹੀ ਬੈਠਾ ਹੁੰਦਾ, ਅਰਜੀ ਨਸੀਬ ਦਾ ਫੜ ਲੈਂਦਾ। ਕਿਸੇ ਥਾਂ ਜਿਹੜੀ ਕੌਮ ਗਰੀਬ ਦੀ ਦਵਾਈ ਖਾ ਜੇ, ਉਦੋਂ ਘਟੀਆ ਕੰਮ ਕੀ ਹੈ? ਗਾਲਾਂ ਅਸੀਂ ਸੈਂਟਰ ਗੌਰਮੈਂਟ ਨੂੰ ਕੱਢੀ ਜਾਂਦੇ ਹਾਂ, ਕਰੋੜਾਂ ਰੁਪਏ ਦੀ ਨੈਸ਼ਨਲ ਰੂਰਲ ਮਿਸ਼ਨ ਦੇ ਤਹਿਤ ਮੈਡੀਸਨ ਆਉਂਦੀ ਹੈ, ਉਹ ਰਾਹ 'ਚ ਹੀ ਵੇਚ ਵੂਚ ਜਾਂਦੇ ਆ ਲੋਕ। ਸਰਕਾਰੀ ਹਸਪਤਾਲ ਚਲੇ ਜਾਓ, ਉੱਥੇ ਡਾਕਟਰ ਦਵਾਈ ਲਿਖਦਾ, ਕਹਿੰਦਾ ਉੱਥੋਂ ਲਿਆ, ਕਹਿੰਦਾ ਨਾ, ਤੇ ਦਵਾਈ ਕਿ ਜਾਂਦੀ ਕਿੱਥੇ ਹੈ? ਜਿਹੜੀ ਕੌਮ ਗਰੀਬ ਦੀ ਦਵਾਈ ਬਾਹਰ ਵੇਚ ਦੇਵੇ, ਉਹ ਅੱਜ ਮਰੀ, ਕੱਲ੍ਹ ਮਰੀ ਕਿ ਮਰ ਚੁੱਕੀ ਹੈ?
ਮਾਰੀ ਚੁੱਕੀ ਹੈ।
ਮਰ ਚੁੱਕੀ ਹੈ।
ਬਿਲਕੁਲ।
ਉਸ ਗਰੀਬ ਦੀ ਦਵਾਈ ਖਾ ਕੇ ਫਿਰ ਤੁਸੀਂ ਸੜਕ 'ਤੇ ਲਾਉਂਦੇ ਆ ਲੰਗਰ। ਦਿਓ ਜਵਾਬ। ਉਸ ਗਰੀਬ ਦੀ ਦਵਾਈ ਖਾ ਕੇ ਫਿਰ ਉਸ ਗਰੀਬ ਨੂੰ ਲੰਗਰ ਖਵਾਉਂਦੇ ਆ ਸੜਕ 'ਤੇ। ਇਹ ਕੀ ਸਿਸਟਮ ਆ ਯਾਰ?
ਦਿਖਾਵਾ।
ਤੇ ਫਿਰ ਗੁਰੂ ਸਾਹਿਬ ਤਾਂ ਜਾਣਦੇ ਆ ਨਾ ਉੱਤੇ ਮੇਰੇ ਕੰਮਾਂ ਨੂੰ, ਜੇ ਮੈਂ ਕਿਸੇ ਗਰੀਬ ਦੀ ਦਵਾਈ ਖਾਵਾਂ।
ਬਿਲਕੁਲ ਜੀ।
ਪਲੀਜ਼ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ। ਲੋਕ ਹੀ ਸਰਕਾਰ ਹੁੰਦੇ ਆ, ਸਰਕਾਰ ਦਾ ਸਾਥ ਦਿਓ। ਪੱਚੀ ਜ਼ਿਲ੍ਹੇ ਆ ਜੀ ਆਪਣੇ ਪੰਜਾਬ ਦੇ।
ਜੀ।
ਕੱਲ੍ਹ ਅਸੀਂ ਅੰਮ੍ਰਿਤਸਰ ਤੋਂ ਸਟਾਰਟ ਕਰ ਦਿੱਤਾ। ਕੱਲ੍ਹ ਅਸੀਂ, ਅੱਜ ਮੈਂ ਸਰਕਾਰ ਦਾ ਹੀ ਗੈਸਟ ਹਾਂ, ਕੱਲ੍ਹ ਨੂੰ ਅਸੀਂ ਪਟਿਆਲਾ ਡਿਵੀਜ਼ਨ ਇੱਕ ਦਿਨ ਚੈੱਕਅਪ ਕਰ ਦੇਣੀ ਹੈ। ਆਪਣੇ ਮਨਦੀਪ ਸਿੰਘ ਸਿੱਧੂ ਬੜੇ ਲਾਇਕ ਆਫੀਸਰ ਹੈ, ਉਹਨਾਂ ਨੇ ਮੈਨੂੰ ਬੁਲਾਇਆ।
ਜੀ।
ਉੱਥੇ ਭੁੱਲਰ ਸਾਹਿਬ ਸੀ, ਅੰਮ੍ਰਿਤਸਰ ਸਾਰਾ ਚੈੱਕਅਪ ਕਰ ਦਿੱਤਾ। ਪੱਚੀ ਜ਼ਿਲ੍ਹੇ ਆ ਜੀ, ਸਾਰੀ ਪੁਲਿਸ ਵੀ ਸਾਡੀ ਹੈ, ਸਾਡੇ ਭੈਣ ਭਰਾ ਕੇ ਬਾਹਰੋਂ ਆ, ਯੂਪੀ ਬਿਹਾਰ ਤੋਂ ਤਾਂ ਨਹੀਂ ਆਏ।
ਕੈਂਸਰ ਦਾ ਇਲਾਜ ਹੈ ਜਿਹੜਾ, ਇਹ ਕਿਹੜੀ ਸਟੇਜ ਤੱਕ ਕਰਦੇ ਹੋ, ਮਤਲਬ ਜਿਹੜੀ ਆਪਣੀ ਸੰਸਥਾ ਹੈਗੀ?
ਕੈਂਸਰ ਦੇ ਇਲਾਜ ਬਣਨ ਹੀ ਨਾ ਦਿਓ, ਸਟੇਜ ਦੇ ਵਿੱਚ ਜਾਓ ਹੀ ਨਾ। ਚਲੋ ਇੱਕ ਚੀਜ਼ ਡਿਸਕਸ ਕਰ ਲੈਂਦੇ। ਕਈਆਂ ਲੋਕਾਂ ਦੇ ਇੱਥੇ ਸਾੜ ਜਿਹਾ ਨਹੀਂ ਪੈਣ ਲੱਗ ਜਾਂਦਾ ਤੇਜ਼ਾਬੀ ਮਾਦਾ। ਦੋਸਤੋ, ਵਾਈਟ ਸ਼ੂਗਰ ਤੋਂ ਬਚ ਜਾਓ। ਜਿਵੇਂ ਹੁਣ ਠੰਡ ਆ, ਧੁੰਦ ਜੀ ਪੈਂਦੀ ਆ, ਮੇਰੇ ਹਿਸਾਬ 'ਚ ਅੱਠ ਕੱਪ ਚਾਹ ਦੇ ਪੀ ਲੈਂਦੇ ਆ ਰੋਜ਼।
ਜੀ।
ਹੈਂ, ਪੀ ਲੈਂਦੇ ਨਾ। ਹਾਂ, ਇੱਕ ਚੌ ਇੱਕ ਕੱਪ ਦੇ ਵਿੱਚ ਦੋ ਚਮਚੇ ਖੰਡ ਦੇ ਹੋ ਗਏ, ਅੱਠ ਦੂਣੀ ਸੋਲਾਂ, ਸੋਲਾਂ ਚਮਚੇ ਤੁਸੀਂ ਖੰਡ ਦੇ ਸੁੱਟੀ ਜਾਂਦੇ ਅੰਦਰ। ਜਿਹੜੀ ਵਾਈਟ ਸ਼ੂਗਰ ਹੈ ਨਾ, ਇਹ ਇੰਨੀ ਭੈੜੀ ਚੀਜ਼ ਹੈ, ਇਹ ਕੈਂਸਰ ਸਾਰਿਆਂ ਦੇ ਪਏ ਅੰਦਰ। ਜਿਵੇਂ ਗੈਸ ਦਾ ਸਿਲੰਡਰ ਪਿਆ, ਉਹ ਗੈਸ ਕੁਝ ਨਹੀਂ ਕਰਦੀ ਸਿਲੰਡਰ ਨਾ, ਜਿੰਨਾ ਚਿਰ ਆਪਾਂ ਤੀਲੀ ਨਹੀਂ ਲਾਉਂਦੇ ਉਹਨੂੰ। ਜਿਹੜੀ ਕੈਂਸਰ ਸੈੱਲ ਹੈ ਦੀ ਖੁਰਾਕ ਖੰਡ ਹੈ, ਵਾਈਟ ਸ਼ੂਗਰ। ਹੁਣ ਮੈਂ ਤੁਹਾਨੂੰ ਗੁਰੂ ਘਰ ਲੈ ਚੱਲਦਾ, ਮੰਦਿਰ 'ਚ ਲੈ ਚੱਲਦਾ। ਜਿਹੜੀ ਪਹਿਲੀ ਦੇਗ ਗੁਰੂ ਸਾਹਿਬ ਨੇ ਬਣਾਈ ਸੀ ਨਾ ਕੜਾਹ ਪ੍ਰਸ਼ਾਦ ਦੀ, ਉਹ ਗੁੜ ਦੀ ਸੀ, ਉਦੋਂ ਖੰਡ ਹੈ ਹੀ ਨਹੀਂ ਸੀ। ਸ਼ੱਕਰ ਗੁੜ ਉਹ ਪਾ ਲਓ, ਖੰਡ ਨੂੰ ਘਰੋਂ ਚੱਕ ਦਿਓ ਯਾਰ, ਤੇ ਕੈਂਸਰ ਨਹੀਂ ਆਏਗਾ।
ਜੀ।
ਇੱਕ ਤੁਸੀਂ ਜਦੋਂ ਇੱਥੇ ਤੇਜ਼ਾਬੀ ਮਾਦਾ ਬਣਨ ਲੱਗ ਜਾਂਦਾ, ਕੈਂਸਰ ਹਜੇ ਹੋਇਆ ਨਹੀਂ, ਪਰ ਉਹ ਕੈਂਸਰ ਕਹਿੰਦਾ ਮੈਂ ਆ ਰਿਹਾ ਤੇਰੇ ਘਰ ਨੂੰ। ਉਹ ਤੋਂ ਉਹ ਤੇਜ਼ਾਬੀ ਮਾਦੇ ਨੂੰ ਤੁਸੀਂ ਤਲੀਆਂ ਚੀਜ਼ਾਂ, ਮਠਿਆਈਆਂ ਉਹ ਘਟਾਓ, ਠੀਕ ਹੈ। ਜਿਵੇਂ ਅੱਜ ਕੱਲ੍ਹ ਮੂਲੀ, ਗਾਜਰ, ਧਨੀਆ, ਮੇਥੀ, ਕਿੰਨੀ ਸਬਜ਼ੀ ਹੈ ਨਾ, ਹਰੀ ਸਬਜ਼ੀ ਵੱਧ ਤੋਂ ਵੱਧ ਵਰਤੋ ਘਰਾਂ ਦੇ ਵਿੱਚ। ਅਤੇ ਉਹ ਜੇ ਤੇਜ਼ਾਬੀ ਮਾਦਾ ਘੱਟ ਜਾਏ ਤਾਂ ਇੱਕ ਪੀ ਐਚ ਲੈਵਲ ਹੈ, ਸਾਇੰਸ ਦਾ ਵਰਡ ਹੈ, ਮੈਂ ਉਹਨੂੰ ਵੀ ਨਾਲ ਡਿਫਾਈਨ ਕਰ ਦਿੰਦਾ। ਉਹ ਤੁਹਾਡੀ ਪੀ ਐਚ ਜਦੋਂ ਸੱਤ ਤੋਂ ਘੱਟ ਜਾਂਦੀ ਹੈ ਤਾਂ ਕੈਂਸਰ ਘਰੇ ਆ ਗਿਆ, ਫਿਰ ਕੁਛ ਨਹੀਂ ਕਰ ਸਕਦੇ। ਜਿਹੜੀ ਪੀ ਐਚ ਹੈ ਉਹਦਾ ਲੈਵਲ ਸਾਢੇ ਨੌ, ਦਸ, ਵੀ ਬਾਡੀ ਤੁਹਾਡੀ ਖੁਸ਼ ਰਵੇ, ਠੀਕ ਹੈ। ਦੋਸਤੋ, ਇੱਕ ਦਿਮਾਗੀ ਬੋਝ ਘਟਾ ਕੇ ਰੱਖੋ, ਮੈਰਿਜ ਪੈਲਸਾਂ 'ਚ ਨੱਚੀ ਜਾਂਦੇ ਆ, ਤਨਖਾਹ ਤੇਰੀ ਵੀਹ ਹਜ਼ਾਰ ਹੈ ਅਤੇ ਵੀਹ ਲੱਖ ਤੁਸੀਂ ਵਿਆਹ 'ਤੇ ਆਥਣ ਨੂੰ ਲਾ ਦਿੰਦੇ ਆ। ਉਹੋ ਜਿਹੇ ਕਿਸਾਨ ਵੀਰ ਹੈ, ਪੱਚੀ ਤੀਹ ਲੱਖ ਲਾ ਦਿੰਦੇ ਆ ਨਾ। ਮੇਰੇ ਤਾਂ ਪਿਓ ਨੇ ਮੈਨੂੰ ਪੰਜ ਬੰਦਿਆਂ ਨਾਲ ਵਿਆਹਿਆ ਸੀ, ਬੜੇ ਮਾਣ ਨਾਲ ਕਹਿ ਰਿਹਾ, ਅਤੇ ਮੈਂ ਆਪਦੇ ਬੇਟੇ ਨੂੰ ਇੰਗਲੈਂਡ 'ਚ ਵਿਆਹਿਆ, ਨਾਲੇ ਬਹੁਤ ਵੱਡਾ ਅਫਸਰ ਹੈ। ਇੱਕ ਰੁਪਈਆ ਵੀ ਨਹੀਂ ਲਿਆ ਧੀ ਵਾਲਿਆਂ ਤੋਂ, ਇੱਕ ਰੁਪਈਆ ਵੀ ਨਹੀਂ ਲਿਆ, ਕੜਾਹ ਪ੍ਰਸ਼ਾਦ ਦੀ ਦੇਗ ਦੇ ਪੈਸੇ ਵੀ ਨਹੀਂ ਲਏ। ਮੈਂ ਕਿਹਾ ਮੈਂ ਦਊਂ, ਮੇਰੇ ਬੇਟੇ ਦੇ ਮੈਰਿਜ ਆ। ਤੁਸੀਂ ਵਿਆਹ ਸਾਦੇ ਕਰ ਲਓ, ਤੁਸੀਂ ਤਾਂ ਮਰਨੇ ਨਹੀਂ ਸਾਦੇ ਛੱਡੇ। ਬੋਲੋ, ਮਾਈਕ ਜੇ ਚੱਕੀ ਖੜੀ ਹੋ ਮੇਰੇ ਮੂਹਰੇ, ਮਰਨਿਆਂ 'ਤੇ ਤੁਸੀਂ ਜਲੇਬੀਆਂ ਪਕਾਈ ਜਾਂਦੇ ਆ। ਕੀ ਮੋਦੀ ਜੀ ਕਹਿੰਦਾ ਜਾਂ ਭਗਵੰਤ ਮਾਨ ਕਹਿੰਦਾ? ਮੈਂ ਆਪਦਾ ਘਰ ਆਪ ਠੀਕ ਕਰਨਾ ਕਿ ਵਿਆਹ 'ਤੇ ਪੰਜ ਬੰਦੇ ਲੈ ਕੇ ਜਾਣਾ ਕਿ ਪੰਜ ਸੌ? ਸਾਦੇ ਤਰੀਕੇ ਨਾਲ ਵਿਆਹ ਕਰ ਲਓ। ਕਰਦੇ ਆ ਜਿੰਨੇ ਖੜੇ ਆ, ਕਿਸੇ ਨੇ ਸਾਦੇ ਤਰੀਕੇ ਨਾਲ ਵਿਆਹ ਨਹੀਂ ਕੀਤਾ ਹੋਣਾ, ਮੇਰੇ ਹਿਸਾਬ 'ਚ ਤਾਂ ਨਹੀਂ ਕੀਤਾ ਹੋਣਾ। ਧੀ ਧੀ ਦੇ ਬਾਪ ਨੂੰ ਨਾ ਤੁਹਾਡਾ ਮਹਿੰਗਾ ਵਿਆਹ ਆ ਮਿਲਣੀਆਂ ਜੀਆਂ ਨੇ ਕਰਦੇ, ਨਾਲੇ ਸ਼ਬਦ ਪੜ੍ਹਦੇ ਹੁੰਦੇ ਆ, ਸਾਜਨ ਘਰ ਆਏ, ਜਦੋਂ ਬਰਾਤ ਨਹੀਂ ਆਉਂਦੀ। ਮੈਂ ਵੀ ਕਈ ਵਾਰੀ ਜਾਣਦਾ ਕਿ ਵਿਆਹ ਸੱਦਿਆ ਹੁੰਦਾ ਮੈਨੂੰ, ਮੈਂ ਧੀ ਦੇ ਬਾਪ ਦੇ ਮੂੰਹ ਵੱਲ ਹੀ ਦੇਖੀ ਜਾਂਦਾ। ਮੈਂ ਕਹਿੰਦਾ ਯਾਰ ਇਹਦਾ ਆਨੰਦ ਸਾਹਿਬ ਪੜ੍ਹਿਆ ਜਾਣਾ। ਕਿਉਂ? ਕਿ ਉਹਦਾ ਪੰਜਾਹ ਲੱਖ ਲੱਗ ਗਿਆ ਅਤੇ ਉਹ ਗਰੰਟੀ ਕੋਈ ਨਹੀਂ ਧੀ ਵਸਣੀ ਆ ਕਿ ਨਹੀਂ, ਸ਼ਾਇਦ ਡਿਵੋਰਸ ਹੋ ਗਿਆ, ਪੰਜਾਹ ਲੱਖ ਉਹ ਲੋਨ ਚੱਕਿਆ, ਉਹ ਤੁਹਾਡੇ ਮਹਿੰਗੇ ਵਿਆਹ ਧੀ ਦੇ ਬਾਪ ਨੂੰ ਕੈਂਸਰ ਛੱਡ ਜਾਂਦੇ ਆ। ਵਾਹ, ਗੁਰਦੁਆਰਾ ਇੰਨਾ ਬਣਾ ਲਿਆ, ਮੰਦਰ ਇੰਨਾ, ਗੱਲ ਰੱਬ ਦੀ ਮੰਨਦੇ ਕੋਈ ਨਹੀਂ ਗੇ। ਕੋਈ ਟੱਲੀਆਂ ਪਹਾੜਾਂ 'ਚ ਕੁੱਟੀ ਜਾਂਦਾ ਅਤੇ ਕੋਈ ਉੱਧਰ ਨੂੰ ਭੱਜਿਆ ਜਾਂਦਾ। ਰੱਬ ਤੁਹਾਡੇ ਘਰ ਹੈ, ਆਹ ਭਦੌੜ 'ਚ ਗੁਰੂ ਘਰ ਆ, ਉੱਥੇ ਜਾ ਕੇ ਪ੍ਰੇ ਕਰ ਲਓ। ਰੱਬ ਹੈ ਕੀ? ਰੱਬ ਦੀ ਡੈਫੀਨੇਸ਼ਨ ਕੀ ਹੈ? ਅੱਛੇ ਕੰਮ ਉਹ ਤਾਂ ਕਰਨੇ ਨਹੀਂ ਗੇ। ਮਹਿੰਗੇ ਮਹਿੰਗੇ ਰੁਮਾਲੇ ਚੜ੍ਹਾਈ ਤੁਰੇ ਜਾਂਦੇ। ਗੁਰੂ ਸਾਹਿਬ ਮੇਰੇ ਰੁਮਾਲਿਆਂ 'ਤੇ ਨਹੀਂ ਬੈਠਾ, ਉਹ ਕਹਿੰਦਾ ਮੈਨੂੰ ਪੜ੍ਹ। ਗੁਰੂ ਸਾਹਿਬ ਨੇ ਸਾਫ਼ ਲਾਈਨਾਂ ਲਿਖੀਆਂ, ਮਨ ਰੱਖੀਏ। ਗੁਰੂ ਸਾਹਿਬ ਕਹਿੰਦੇ ਪੜ੍ਹੀਏ ਸੁਣੀਏ, ਗਾਵੀਏ ਸੁਣੀਏ, ਬਾਣੀ ਨੂੰ ਗਾ ਪੜ੍ਹ ਤੇ ਮਨ 'ਚ ਇਹਦਾ ਭੈ ਰੱਖ, ਡਰ ਵੀ ਰੱਖ। ਅਸੀਂ ਕਹਿੰਦੇ ਯਾਰ ਗੁਰੂ ਸਾਹਿਬ ਇੱਕ ਜਾਗਦੀ ਜੁਗਦੀ ਸਰੂਪ ਹੈ, ਕਹਿੰਦੇ ਆ ਨਾ ਅਕਾਲ ਪੁਰਖ ਇੱਕ ਜਾਗਦੀ ਜੁਗਦੀ ਸਰੂਪ ਹੈ, ਮੇਰੇ ਚੰਗੇ ਮਾੜੇ ਕੰਮ ਸਾਰੇ ਦੇਖ ਰਿਹਾ, ਠੀਕ ਹੈ। ਜਦੋਂ ਕਰਪਸ਼ਨ ਕਰਦੇ ਆ ਕੀ ਕੀ ਉਦੋਂ ਗੁਰੂ ਸਾਹਿਬ ਸੁੱਤੇ ਪਏ ਹੁੰਦੇ ਆ? ਮਹਾ ਕਰਪਟ ਸਟੇਟ ਆ ਪੰਜਾਬ, ਕੋਈ ਬੋਲਣ ਨੂੰ ਤਿਆਰ ਨਹੀਂ ਗਾ, ਮਹਾ ਕਰਪਟ। ਤੇ ਸਭ ਤੋਂ ਬਾਅਦ ਅਖੰਡ ਪਾਠ ਲੰਗਰ ਤੁਹਾਡੇ ਹੀ ਹੁੰਦੇ ਆ ਫਿਰ ਵੀ। ਫਿਰ ਗੁਰੂ ਦਾ ਡਰ ਕਿੱਥੇ ਰਹਿ ਗਿਆ ਤੁਹਾਡੇ 'ਚ? ਬੋਲੋ। ਜੇ ਉਹ ਜਾਗਦੀ ਜੁਗਦੀ ਸਰੂਪ ਹੈ ਤੇ ਮੇਰੇ ਸਾਰੇ ਕੰਮ ਨੋਟ ਕਰੂਗਾ, ਕੁਲਵੰਤ ਸਿੰਘ ਦੇ ਚੰਗੇ ਕੰਮ ਵੀ ਤੇ ਮਾੜੇ। ਤੇ ਮਾੜੇ ਕੰਮਾਂ ਵੇਲੇ ਉਹ ਜਿਵੇਂ ਕਬੂਤਰ ਅੱਖਾਂ ਮੀਚ ਲੈਂਦਾ ਨਾ ਬਿੱਲੀ ਨੂੰ ਦੇਖ ਕੇ, ਇਹਦਾ ਮਤਲਬ ਗੁਰੂ ਸਾਹਿਬ ਅੱਖਾਂ ਮੀਚ ਲੈਂਦੇ? ਨਹੀਂ, ਨਹੀਂ ਮੀਚਣਗੇ। ਠੀਕ ਹੈ ਦੋਸਤੋ, ਬੜੀ ਆਪਣੀ ਅਮੀਰ ਸਟੇਟ ਹੈ, ਅਮੀਰ ਵਿਰਸਾ ਹੈ, ਬੜਾ ਹੀ ਸੋਹਣਾ ਕਲਚਰ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਪਰ ਗੁਰੂ ਦੀ ਗੱਲ ਮੰਨ ਵੀ ਲਿਆ ਕਰੋ ਨਾ। ਤੇ ਉਹ ਕੌਮ ਨੇ ਤਾਂ ਮਰਨਾ ਹੀ ਮਰਨਾ ਜਿਹੜੇ ਅਕਾਲ ਤਖਤ ਨੂੰ ਗਾਲਾਂ ਕੱਢੀ ਜਾਂਦੇ ਆ।
ਸਰ, ਇੱਕ ਛੋਟਾ ਜਿਹਾ ਕੁਐਸਚਨ ਹੋਰ ਸੀ।
ਨਾ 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 ਕੁਐਸਚਨ ਤੋਂ ਪਹਿਲਾਂ ਸੁਣ ਲਾ। ਜਿਹੜੀ ਕੌਮ ਇੰਨੀ ਗਿਰ ਗਈ, ਗੁਰੂ ਹਰਗੋਬਿੰਦ ਸਾਹਿਬ ਦਾ ਤਖਤ, ਉਹਦੇ ਤੇ ਭਾਈ ਫੂਲਾ ਸਿੰਘ ਸੀ ਸ਼ਾਇਦ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਮਾਰਤੇ ਸੀ, ਮਾਰੇ ਸੀ ਨਾ। ਤੁਸੀਂ ਉਹ ਤਖਤ ਨੂੰ ਵੀ ਗਾਲਾਂ ਕੱਢਣ ਲੱਗ ਗਏ ਹੁਣ। ਪੰਜਾਬ ਕੌਮ ਐਡੀ ਸਲਾਹਕਾਰ ਬਣੀ ਆ, ਸਲਾਹਾਂ ਦੇਣ ਨੂੰ ਤਿਆਰ ਆ, ਜਿਹੜੀ ਮੈਨੂੰ ਬੜੀਆਂ ਸਲਾਹਾਂ ਦੇਈ ਜਾਂਦੇ ਆ, ਇਹ ਕਰ ਲਓ ਉਹ ਕਰ ਲਓ। ਮੈਂ ਕਿਹਾ ਯਾਰ ਤੂੰ ਆਪਦੀਆਂ ਸਲਾਹਾਂ ਆਪਦੇ ਘਰ ਤੇ ਲਾਗੂ ਕਰ, ਤੂੰ ਮੈਨੂੰ ਨਾ ਸਲਾਹਾਂ ਦੇ। ਪੰਜਾਬ ਸਾਰਾ ਸਲਾਹਕਾਰ ਹੈ, ਜਿੰਨਾ ਕਲੇਸ਼ ਪੰਜਾਬ 'ਚ ਹੈ, ਜਿੰਨੀ ਫੇਸਬੁੱਕ 'ਤੇ ਗਾਲਾਂ ਪੰਜਾਬ ਵਾਲੇ ਕੱਢਦੇ ਆ, ਕੋਈ ਨਹੀਂ ਕੱਢਦਾ।
ਇਹ ਟੈਲੀਫੋਨ ਇਸ ਕੰਮ ਲਈ ਬਣਿਆ ਕਿ ਚੰਗਾ ਮੈਸੇਜ ਦੇਣਾ ਦੁਨੀਆ ਨੂੰ, ਨਾ ਕਿ ਕੋਈ ਭਗਵੰਤ ਮਾਨ ਨੂੰ ਕੱਢੀ ਜਾਂਦਾ, ਕੋਈ ਬਾਦਲ ਸਾਹਿਬ ਨੂੰ ਕੱਢੀ ਜਾਂਦਾ, ਉਹਨੂੰ ਮਰੇ ਨੂੰ ਵੀ ਕੱਢੀ ਜਾਂਦੇ ਆ, ਕੈਪਟਨ ਨੂੰ ਕੱਢੀ ਜਾਂਦੇ ਆ। ਮਨਮੋਹਨ ਸਿੰਘ ਨੂੰ ਤੁਸੀਂ ਜਿਉਂਦੇ ਨੂੰ ਗਾਲਾਂ ਕੱਢੀਆਂ, ਮੇਰਾ ਦੋਸਤ ਸੀ, ਮੈਨੂੰ ਦੁੱਖ ਹੋ ਰਿਹਾ। ਸਰਦਾਰ ਮਨਮੋਹਨ ਸਿੰਘ ਦੀ ਵਾਈਫ ਮੈਨੂੰ ਚਾਹ ਦਾ ਕੱਪ ਬਣਾ ਕੇ ਦਿੰਦੀ ਸੀ, ਘਰੇ ਕੋਈ ਨੌਕਰ ਨਹੀਂ ਸੀਗਾ, ਤੇ ਤੁਸੀਂ ਜਿਉਂਦੇ ਨੂੰ ਕਿਹਾ ਸੀ ਸੋਨੀਆ ਦਾ ਚਮਚਾ। ਅੱਜ ਉਸ ਇਨਸਾਨ ਜਿਹੜਾ ਦੁਨੀਆ ਦਾ ਬੈਸਟ ਅਰਥ ਸ਼ਾਸਤਰੀ ਸੀਗਾ, ਅੱਜ ਦੁਨੀਆ ਰੋ ਰਹੀ ਹੈ, ਸਾਡੇ ਇੰਗਲੈਂਡ ਵਾਲੇ ਰੋ ਰਹੇ ਆ। ਤੁਸੀਂ ਉਹਦੀ ਕੀਮਤ ਹੀ ਨਹੀਂ ਪਾਈ ਉਸ ਇਨਸਾਨ ਦੀ ਯਾਰ, ਕੋਈ ਕਰਪਸ਼ਨ ਨਹੀਂ ਕੀਤੀ, ਤਿੰਨ ਬੇਟੀਆਂ ਉਹਦੇ ਵਿਚਾਰੇ ਦੇ, ਕੋਈ ਉਹਨੇ ਮਾੜਾ ਕੰਮ ਨਹੀਂ ਕੀਤਾ, ਤੇ ਸਿੱਖ ਕੌਮ ਨੇ ਰੱਜ ਕੇ ਗਾਲਾਂ ਕੱਢੀਆਂ ਉਹਨੂੰ ਵੀ, ਤੁਹਾਡਾ ਤਾਂ ਬੇੜਾ ਗਰਕ ਹੋਣਾ ਹੀ ਹੋਣਾ। ਇੱਕ ਐਸੀ ਪਵਿੱਤਰ ਆਤਮਾ ਨੂੰ ਵੀ ਗਾਲਾਂ ਕੱਢੀਆਂ ਜਿਹਨੂੰ ਦੁਨੀਆ ਅੱਜ ਕਹਿੰਦੀ ਆ ਵੀ ਦੁਨੀਆ ਜਿਹੜੀ ਇਕਨੋਮਿਕ ਹੈ, ਇਕਨੋਮਿਕਸ ਹੈ, ਉਹ ਮਨਮੋਹਨ ਸਿੰਘ ਤੋਂ ਸਟਾਰਟ ਹੋਈ। ਜੋ ਕੁਝ ਅੱਜ ਇੰਡੀਆ 'ਚ ਹੋ ਰਿਹਾ ਨਾ, ਉਹਦੀ ਫਾਊਂਡੇਸ਼ਨ ਮਨਮੋਹਨ ਸਿੰਘ ਨੇ ਰੱਖੀ ਹੋਈ ਹੈ। ਤੁਸੀਂ ਥੋੜ੍ਹੀ ਮਾਣ ਮਹਿਸੂਸ ਕਰਿਆ ਕਰੋ। ਪਰ ਅਸੀਂ ਹਰ ਇੱਕ ਬੰਦੇ ਨੂੰ ਗਾਲ ਕੱਢਦੇ ਹਾਂ, ਖਾ ਗਿਆ ਚੋਰ। ਇੱਕ ਤੁਸੀਂ ਨਾ ਸਰਟੀਫਿਕੇਟ ਜੇਬ 'ਚ ਹੀ ਰੱਖਦੇ ਆ ਫੋਨ ਦੇ ਨਾਲ ਗੱਦਾਰੀ ਦਾ, ਫਲਾਨਾ ਗੱਦਾਰ ਆ, ਉਹਦੇ ਕੱਟ ਕੇ ਦੇ ਦਿੰਦੇ ਆ, ਦਿੰਦੇ ਆ ਨਾ। ਪਲੀਜ਼ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ, ਮੈਂ ਤੁਹਾਡੀ ਮਿੰਨਤ ਕਰਨ ਆਇਆ। ਸੋਹਣਾ ਜਿਹਾ ਜੀਵਨ ਜਿਉਇਆ ਕਰੋ, ਸਾਦਾ ਜਿਹਾ, ਸਿੰਪਲ ਜਿਹਾ, ਪਿਆਰ ਕਰਿਆ ਕਰੋ ਇੱਕ ਦੂਜੇ ਨੂੰ, ਨਿਮਰਤਾ ਰੱਖਿਆ ਕਰੋ, ਇਹ ਬਾਣੀ ਕਹਿੰਦੀ ਹੈ, ਠੀਕ ਹੈ, ਉਹਦੇ 'ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਅੱਛੇ ਕੰਮ ਕਰਿਆ ਕਰੋ ਦੋਸਤੋ। ਇੱਕ ਚੀਜ਼ ਬੜੀ ਸੱਚ ਹੈ ਕਿ ਕੁਲਵੰਤ ਸਿੰਘ ਨੇ ਮਰ ਜਾਣਾ ਹੈ, ਮੌਤ ਨੂੰ ਯਾਦ ਰੱਖਿਆ ਕਰੋ। ਤੁਹਾਨੂੰ ਤਾਂ ਮੌਤ ਵੀ ਯਾਦ ਨਹੀਂ ਪੰਜਾਬ ਵਾਲਿਆਂ ਨੂੰ, ਕਿ ਹੈ ਨਹੀਂ, ਮੌਤ ਵੀ ਯਾਦ ਨਹੀਂ ਗੀ। ਦੋਸਤੋ, ਇਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦਿਆ ਕਰੋ। ਸਾਦੇ ਵਿਆਹ, ਸਾਦੇ ਮਰਨੇ, ਤੇ ਪੰਜਾਬ ਨੂੰ ਕੋਈ ਨਹੀਂ ਮਾਰ ਸਕਦਾ। ਐਡੀ ਬਹਾਦਰ ਕੌਮ ਹੈ, ਇੱਕ ਸੌ ਚਾਲੀ ਕਰੋੜ ਦੀ ਪਾਪੂਲੇਸ਼ਨ ਹੈ ਇੰਡੀਆ ਦੀ, ਤੇ ਆਪਾਂ ਦੋ ਕਰੋੜ ਹੀ ਹੈ, ਹਿੰਦੂ ਵੀਰ ਵੀ ਹੈ ਪੰਜਾਬ 'ਚ, ਤੇ ਦੋ ਕਰੋੜ ਬੰਦਾ ਨਾ ਜਿਹੜਾ ਇੱਕ ਸੌ ਅਠੱਤੀ ਕਰੋੜ ਨੂੰ ਲੰਗਰ ਛਕਾ ਦੂਗਾ। ਸਹਿਮਤ ਹੋ? ਇੱਕ ਸੌ ਅਠੱਤੀ ਕਰੋੜ ਨੂੰ ਲੰਗਰ ਛਕਾ ਦੂਗਾ ਦੋ ਕਰੋੜ। ਮੈਂ ਮੈਨੂੰ ਬੁਲਾਇਆ ਚਾਹ ਦੇ ਉੱਤੇ ਆਪਣੇ ਡਿਫੈਂਸ ਮਿਨਿਸਟਰ ਨੇ, ਰਾਜਨਾਥ ਜੀ ਨੇ। ਮੈਂ ਕਿਹਾ ਯਾਰ ਆਹ ਸਾਨੂੰ ਲੋਕ ਨਾ, ਹੁਣ ਮੇਰੇ ਵਰਗਾ ਇੰਗਲੈਂਡ 'ਚ ਰਹਿੰਦਾ, ਮੈਂ ਮੈਂ ਕਿਹਾ ਐਵੇਂ ਸਾਨੂੰ ਗਦਾਰੀ ਦੇ ਸਰਟੀਫਿਕੇਟ ਦੇ ਦਿੰਦੇ ਆ, ਖਾਲਿਸਤਾਨੀ ਕਹਿ ਤਾ, ਉਹ ਕਹਿ ਤਾ। ਮੈਂ ਕਿਹਾ ਯਾਰ ਬਾਰਡਰ ਤੋਂ ਪੰਜ ਲਾਸ਼ਾਂ ਆਉਂਦੀਆਂ। ਕਹਿੰਦੇ ਹਾਂ, ਫੌਜੀਆਂ ਦੀਆਂ ਪੰਜ ਆਉਂਦੀਆਂ ਨਾ, ਸੁਣ ਲਓ ਧਿਆਨ ਨਾਲ। ਮੈਂ ਕਿਹਾ ਚਾਰ ਸਿੱਖਾਂ ਦੀਆਂ ਹੁੰਦੀਆਂ, ਜਿਨ੍ਹਾਂ ਦੀ ਆਬਾਦੀ ਦੋ ਪਰਸੈਂਟ ਹੈ, ਤੇ ਸਾਨੂੰ ਵੱਖਵਾਦੀ ਨਾ ਕਿਹਾ ਕਰੋ। Thank you.